ਪੰਜਾਬ ਸਰਕਾਰ ਦੇ ਲੋਕਟ ਜਰਨਲ ਸੁਪਰਟ ਦੇ ਅੰਦਰ ਮੁੱਖ ਮੰਤਰੀ ਸਾਹ ਦੇ ਘਰ ਦੇ ਸਾਹਮਣੇ ਦੀ ਖੜ ਸੜਕ ਬੰਦ ਕਰਵਾ ਰੱਖਣ ਵਾਸਤੇ ਜਿਹੜੇ ਬਿਆਨ ਦੇ ਕੇ ਆਏ ਹੈ ਮੈਂ ਉਸ ਬਿਆਨ ਦੇ ਕਨੀ ਉਹਦੇ ਹਵਾਲੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਕੋਲ ਇੱਕ ਦਰਖਾਸਤ ਦੇ ਕੇ ਆਏ ਹਾਂ ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਸਰਕਾਰ ਨੇ ਭੂਮਿਕਾ ਤਿਆਰ ਕਰਤੀ ਹੈ ਵੀ ਕੱਲ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ ਬੀਜੇਪੀ ਕੈਂਡੀਡੇਟ ਦੇ ਉੱਤੇ ਕੋਈ ਵੀ ਅਨਸੁਖਾਵੀ ਘਟਨਾ ਹੁੰਦੀ ਹੈ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋਊਗੀ ਕਿਉਂਕਿ ਐਡਵੋਕੇਟ ਜਨਤਾਬ ਸੁਪਰੀਮ ਕੋਰਟ 'ਚ ਬਿਆਨ ਦੇ ਕੇ ਆਏ ਹੈ ਜਿਹੜਾ ਮੈਂ ਨਹੀਂ ਕਹਿ ਰਿਹਾ ਮੈਂ ਤੁਹਾਡਾ ਇੱਕ ਧਿਆਨ ਇਸ ਪਾਸੇ ਲੈ ਕੇ ਆਉਂਗਾ ਇੱਕ ਸਟੇਟਮੈਂਟ ਜਿਹੜੀ ਹੈ ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਕਹਿ ਰਹੇ ਹੈ ਜਸਟਿਸ ਸੰਜੀਵ ਖੰਨਾ ਔਰ ਜਸਟਿਸ ਦੀਪਾਂਕਰ ਦਿੱਤਾ ਕੀ ਪੀਠ ਨੇ ਸੁਣਵਾਈ ਕਰਦੇ ਹੋਏ ਕਿਹਾ ਕਿ ਕبھی ਕਬੀ ਸੁਝਦਾ ਹੁੰਦੀ ਹੈ ਕਿ ਇਹ ਚਾਹੀਏ ਕਿ ਪੰਜਾਬ ਸਰਕਾਰ ਨੇ ਕਿਹਾ ਹੈ ਪੰਜਾਬ ਆ ਜੋ ਕੁਝ ਵੀ ਕੀਤਾ ਜਾ ਰਿਹਾ ਜਿੱਥੇ ਸਾਡੇ ਕੈਂਡੀਡੇਟ ਦਾ ਵਿਰੋਧ ਹੋ ਰਿਹਾ ਜਿੱਥੇ ਆ ਰੋਲਾ ਪੈ ਰਿਹਾ ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਿਹਾ ਹੈ ਦੋਨੋਂ ਤਿੰਨੋਂ ਰਣਕੇ ਸਾਹਿਬ ਇਹ ਦੋਨੋਂ ਤਾਂ ਇਕੱਠੇ ਐ ਇਹ ਵਿਚਾਲੇ ਤੰਦੂਰ ਤਪਿਆ ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ ਉਹ ਵੀ ਚਾਰ ਪੀਏ ਸਰਕਾਰ ਦੀ ਸ਼ਹਿ ਸਾਨੂੰ ਕਿਸੇ ਨੇ ਪੁੱਛਣਾ ਤੇ ਆ ਜਿਹੜਾ ਪਰਸੋਂ ਸੁਰਿੰਦਰਪਾਲ ਕਿਸਾਨ ਜੀ ਦੀ ਡੈਥ ਹੋਈ ਹੈ ਬੜਾ ਸਾਨੂੰ ਉਸ ਗੱਲ ਦਾ ਅਫਸੋਸ ਹੈ ਸੀ ਦੇ ਪਰਿਵਾਰ ਦੇ ਨਾਲ ਸਾਨੂੰ ਉਤੀ ਰੱਖਦੇ ਹਾਂ ਰੋਲੇ ਕਾਲੀ ਦੰਦਾ ਕਾਰਕਟਰ ਸੀਗੇ ਸਾਡੇ ਤੇ ਹਰਪਾਲਪੁਰਾ ਜੀ ਸਾਡੇ ਜਿਹੜੇ ਵਾਪਸ ਅਕਾਲੀਆਂ ਨੂੰ ਛੱਡ ਕੇ ਸਾਡੇ ਚ ਰਲੇ ਆ ਉਹ ਪਹਿਲਾਂ ਖੁਲੀਗ ਸੀਗੇ ਪੰਜਾਬ ਨੇ ਵੀਡੀਓ ਦੇਖੀ ਹੈ ਵੀ ਸੁਰਿੰਦਰਪਾਲ ਜਿਹੜੇ ਕਿਸਾਨ ਸੀਗੇ ਉਹ ਗਰਮੀ ਦੇ ਅੰਦਰ ਆਪ ਗੱਸ਼ ਖਾ ਕੇ ਉੱਥੇ ਦਿੱਕਤ ਲੀ ਕੋਈ ਉਹਨਾਂ ਨੇ ਨੇੜ ਬੰਦਾ ਨਹੀਂ ਕੁਛ ਨਹੀਂ ਇਹ ਉਹਦੇ ਉੱਤੇ ਉਹ ਲੋਕ ਪਰਚਾ ਘਰਵਾ ਰਹੇ ਹੈ ਜਿਹੜੇ ਉੱਥੇ ਤੁਸੀਂ ਅਗਰ ਵੀਡੀਓ ਨੂੰ ਸੁਣੋ ਤੇ ਬੈਕਗਰਾਉਂਡ 'ਚ ਜਿਹੜਾ ਰੌਲਾ ਪੈ ਰਿਹਾ ਉਹ ਕਹਿੰਦੇ ਵੀਡੀਓ ਬਣਾਓ ਵੀਡੀਓ ਬਣਾਓ ਇਸ ਨੇ ਆ ਨਹੀਂ ਕਿ ਆ ਬਿਸਤੰਦਰਪਾਲ ਨੂੰ ਚੱਕੋ ਕੋਈ ਪਾਣੀ ਪਿਆਓ ਜਾਂ ਕੋ ਮਾੜਾ ਮੋਟਾ ਹਵਾ ਦਿਓ ਕੋ ਚਲੋ ਹਵਾ ਚਲੋ ਵੀਡੀਓ ਬਣਾਓ ਕਿਉਂਕਿ ਇਹ ਸਾਰੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਰਲ ਮਿਲ ਕੇ ਬੀਜੇਪੀ ਤੋਂ ਡਰੀ ਜਾਂਦੇ ਐ ਇਸ ਕਰਕੇ ਵੀ ਬੀਜੇਪੀ ਦੇ ਪਿੰਡਾਂ 'ਚ ਜਾ ਕੇ ਵੜ ਗਈ ਕਿ ਥੋਡੇ ਵਾਲਾ ਇੰਨਾ ਚਾਰਾਂ ਦਾ ਸੁਪੜਾ ਸਾਫ ਹੈ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਆ ਬੇਨਤੀ ਕਰਕੇ ਆ ਕਿ ਆ ਬੇਟਾ ਇੱਥੇ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ एग्जैक्ट जो है सरकार कुछ कह रही है एडवोकेट जनरल साहब कुछ कह रहे हैं मैं सहमत नहीं कोई इंडिपेंडेंट साथ और निकाल सकता है एंड आई होप ਗੰਭੀਰ ਬੁੱਧਾ ਸਾਹਿਬ ਆ ਮਸਲਾ ਕੱਲੇ ਬੀਜਪੀ ਨੂੰ ਡੀਮੋਰਲਾਈਜ਼ ਕਰਨ ਦਾ ਨਹੀਂ ਪੰਜਾਬ ਦੇ ਪੁਲਿੱਟ ਦੇ ਉੱਤੇ ਜਿਸ ਕਿਸ ਨੂੰ ਇਲਜ਼ਾਮ ਲੱਗੇ ਹੈ ਵੀ ਇਥੇ ਲੋਹੇ ਆ ਅਤੰਕਵਾਦ ਆ ਮੇਰੇ ਵਰਡ ਨਹੀਂ ਹੈ ਸਾ ਬੈਡੋਕੇਟ ਜਨਰਲ ਕਹਿ ਕੇ ਹੈ টেরਰਿਜ਼ਮ ਇਜ਼ ਟੇਕਿੰਗ ਰੂਟਸ ਇਨ ਪੰਜਾਬ ਸੋ ਇਹਨੂੰ ਗੰਭੀਰਤਾ ਨਾਲ ਲੈਣ ਆ ਮੈਂ ਬੇਨਤੀ ਕਰ ਗਿਆ ਸਾਡੇ ਬੰਦੇ ਦੇ ਉੱਤੇ ਜਿਹੜਾ ਪੰਚਾਇਤ ਟੋਟਲੀ ਫੋਕਸ ਪਰਚਾ ਸਾਥ ਅੰਡਰ ਪ੍ਰੈਸ਼ਨ ਇਵ ਮਿਸਟਰ ਦੇ ਹਦਾਇਤਾਂ ਨਾਲ ਕਾਂਗਰਸ ਪਾਰਟੀ ਦੇ ਹਦਾਇਤਾਂ ਨਾਲ ਉੱਥੇ ਇਹਨਾਂ ਦੀ ਆਪਸ ਵਿੱਚ ਮਿਲੀ ਭੰਗਤ ਹੈ ਸਾਰੇ ਇਹ ਪੰਜਾਬ ਦੇ ਸਾਰੇ ਹਿੰਦੁਸਤਾਨ ਦੇ ਮਿਲੀ ਭੰਗਤ ਹੈ ਸਾਡੇ ਕੈਂਡੀਡੇਟ ਦੇ ਉੱਤੇ ਤੇ ਮੈਂ ਇਸ ਗੱਲ ਦੀ ਵੀ ਚਿੰਤਾ ਪ੍ਰਗਟ ਕੀਤੀ ਕਿ ਚਲੋ ਮਾਤੜ ਕੇ ਦੇ ਹੋਰ ਸਾਡੇ ਵਰਗਿਆਂ ਨਾਲ ਤਾਂ ਜੋ ਕੁਝ ਨੂੰ ਦੇਖਾਂਗੇ ਪਰ ਇੱਕ ਮਹਿਲਾ ਹਣੀ ਦੁਆ ਉੱਥੇ ਜਿਸ ਕਿਸਮ ਦੀ ਸ਼ਬਦਾਬੀ ਇਸਤੇਮਾਲ ਕੀਤੀ ਗਈ ਹੈ ਮਹਾਰਾਜ ਪ੍ਰਨੀਤ ਕੌਰ ਦੇ ਉਸ ਕਾਰ ਜਦੋਂ ਗੱਡੀ ਸੀ ਉੱਤੇ ਜੋ ਕੁਝ ਕਿਹਾ ਗਿਆ ਮੈਂ ਸਭ ਨਾ ਕਿਸਾਨਾਂ ਨੂੰ ਸ਼ੋਭਾ ਨਹੀਂ ਦਿੰਦਾ ਮੇਰੀ ਬੇਨਤੀ ਕਿਸਾਨਾਂ ਨੂੰ ਹੈ ਐਵੇਂ ਇਹਨਾਂ ਦੇ ਹੱਥਾਂ 'ਚ ਪਿੱਟ ਪਿੱਥੋਂ ਨਾ ਬਣੋ ਐਥੋਂ ਨਹੀਂ ਇਸਤੇਮਾਲ ਕਰ ਰਹੇ ਐ ਕਿ ਉਹ ਬਹੁਤ ਹੀ ਮੰਦ ਪਾ ਗਿਆ ਹੈ ਪਰ ਉਸ ਮਸਮਤੇ ਦੀ ਗੰਡ ਬਾਤ ਕਰਨੀ ਬੁਕਾਇਆ ਪਈ ਹੈ ਕਿਸਾਨਾਂ ਵਾਲੀ ਗੱਲ ਵੀ ਮੈਂ ਕਰੂੰਗਾ ਅਫਰਾਜ ਜੀ ਮੁੱਦਾ ਪੰਜਾਬ ਦੀ ਇਸ ਅਮਨ ਸ਼ਾਂਤੀ ਦੇ ਉੱਤੇ ਇਸ ਸਰਕਾਰ ਦੀ ਖੋੜੀ ਅੱਖ ਜਿਹੜੀ ਹੈ ਸਰਹਾਰ ਦੇ ਨਾਲ ਜਿਹੜੀ ਪਿੱਠੂ ਸੋਪਾਣ ਲੱਗ ਪਈ ਉਹਦੇ ਨੀਤਿਕਰਾਂ ਦੀ ਮਾਨ ਜਿਹੜਾ ਕੋਈ ਬੇਨਤੀ ਕਰਦਾ ਚੰਨੀ ਦਾ ਬੰਦੀ ਗੱਲ ਕੁਰੀ ਬੀਜੇਪੀ ਦੇ ਨਾਲ ਸਹਿਮਤੀ ਨਹੀਂ ਬਣੀ 4 ਸੀਟਾਂ ਨੂੰ ਲੈ ਕੇ ਚਰਨਜੀਤ ਚੰਨੀ ਦਾ ਬਿਆਨ ਹੈ ਸਟੰਟ ਬਾਜੀ ਥੋੜਾ ਜਿਹਾ ਚੰਨੀ ਦਾ ਬਿਆਨ ਹੈ ਕਰਨ ਥੋੜਾ ਜਿਹਾ ਇਧਰ ਹੋ ਜਾ ਪੈਸਾ ਦਾ ਚੋਣਵੀਸ ਰੰਗ ਚਰਨਜੀਤ ਸਿੰਘ ਚੰਨੀ ਦਾ ਬਿਆਨ ਹੈ ਉਹਨੇ ਕਾ ਸਟੰਟ ਬਾਜੀ ਹੈ ਜੋ ਵੀ ਪੁੰਛ ਮੇ ਅਭੀ ਹਟਾਇਆ ਗਿਆ ਇੱਕ ਜਵਾਨ ਹੀ ਸ਼ਹੀਦ ਹੋਇਆ ਚੰਨੀ बिल्कुल साहब बिल्कुल मैं कोई इनकी तरह किसी को अम्मा या मम्मी या आंटी या सकता मैसे नहीं कहता मैं सच के ऊपर पहरा देता हूँ पर एक पंजाबी होने के नाते मेरे लिए सबसे पहले देश की सुरक्षा सर्वोपरि है सबसे पहले हमारे फौजों का मनोबल और उनका प्रोत्साहन करना मेरा धर्म बनता है और ये लोग आज जो ये सवाल उठा रहे हैं चन्नी जी के जो बयान आए हैं साहब ये चन्नी जी नहीं बोल रहे ये चन्नी जी के अंदर ये सात आठ महीने कनाडा में जो रह आए हैं मिस्टर त्रूदो ये उनकी बोली बोल रहे हैं ये लोग आठ महीने तक मैं समझता हूँ कनाडा के, के अंदर कौन सा थीसिस लिखने गए थे ਕਿਹ ਕਹ ਰਹੇ ਨੇ ਨਾ ਪਾਪੇ ਰਿਸਰਚ ਕਰਨੇ ਗਿਆ ਹੂੰ ਕਾਂਗਰਸ ਮੈਂ ਸਮੇਂ ਤੋਂ ਜੋ ਰਿਸਰਚ ਵਾਹੇ ਕਰਕੇ ਆਏ ਵੀ ਕਿਸ ਤਰ੍ਹਾਂ ਕਹਿੰਦੇ ਨੇ ਦੇਸ਼ ਕੇ ਤਾਬੂਤ ਮੇਂ ਕੀ ਧੋਖਣੇ ਜਾਂ ਪੰਜਾਬੀ ਚ ਜਿਵੇਂ ਸਾਡੇ ਕਹਿੰਦੇ ਆ ਨਾ ਵੀ ਸਾਡੀ ਇਹਨਾਂ ਨੇ ਆ ਕੇ ਉੱਥੇ ਥੀਸਿਸ ਲਿਖ ਕੇ ਆਏ ਕਾਂਗਰਸ ਦੀ ਫੱਟੀਆਂ ਚ ਕੀ ਕਿਵੇਂ ਧੋਖਵੇਂ ਚੰਨੀ ਜੀ ਇੱਕ ਮਾਤਰ ਕਾਂਗਰਸ ਦਾ ਮੈਂ ਨਹੀਂ ਹੈ ਚੰਨੀ ਜੀ ਕਾਂਗਰਸ ਵਰਕਿੰਗ ਕਮੇਟੀ ਕੇ ਇੱਕ ਮੈਂਬਰ ਵੀ ਹੈ हाइएस्ट डिसीजन मेकिंग बॉडी इन कांग्रेस पंजाब के दो नुमाइंदे हैं वहां पे श्रीमती अंबिका सोनी जी और श्रीमान चन्नी जी ये दोनों ने मिलकर पंजाब को बदनाम करने का पंजाब के अंदर आपसी सोच जो भाईचारा बना हुआ है उसको दफन करने का इन्होंने कांग्रेस के साथ साथ स्कीम बनाई भी कांग्रेस को दफन करना है ये लोग ऐसे बयान बेतुके बयान दे रहे हैं जबकि एक तरफ आप राहुल गांधी जी के बयान देखिए उन्होंने कहा है कि ये जो कुछ उन्होंने इसके ऊपर तो ट्वीट है आप राहुल जी का ट्वीट देख लीजिए और चन्नी जी का ट्वीट देख लीजिए कोई कांग्रेस पार्टी के प्रति खुंदक निकालने वाला ये जो है ये लोग कांग्रेस के बेड़ी यही डबोए पुलवामा हमले को लेकर आपके भी उन्होंने कहीं किसी किस किस्म के साजिश की कोई बात नहीं की जो आज चन्नी जी कह रहे हैं मैंने किसी बात को स्टंट नहीं कहा मैंने ये कहा था कि इस किस्म का जो माहौल है जहाँ पे परिवार एक अपने शहीद की बॉडी का इंतजार कर रहा था उसको पहले यहाँ परिवार में आना चाहिए था बीजेपी के नेता आके यहाँ पे अपनी श्रद्धांजलि दे सकते थे बिल्कुल सुनील इस बात से आज भी खड़ा है साहब सुनील को चन्नी नहीं है सुनील को ये बड़िंग नहीं है सुनील को ये रंग बदलते नहीं है साहब सुनील चाहे जहाँ भी खड़ा है सुनील के लिए हित सर्वोपरि है पंजाबी हो वालों में सुनील हम अपनी बात के ऊपर पैरा देते हैं और मैं समझता हूँ कि इन लोगों में इतने गट्स नहीं है कि ये सच को सच कैसा मैंने कोई बिहार का यही कहा है की चंद्र जी थीसिस लिख के आए हैं कैनेडा से एक गरीब आदमी जो अपने आप को तो सुदामा कहते हैं वो तो थीसिस लिखने के लिए और कांग्रेस के ऊपर थीसिस लिखने के लिए कनाडा जाता है तो वहाँ पे इनके कौन थे गाइड कौन थे क्रूदो जी थे क्या कौन से प्रोफेसर से बैठ के इन्होंने लिखा क्रूदो को उनको प्राइम मिनिस्टर कनाडा को हर जगह साजिश नजर आ रही है जबकि देश के बढ़ते हुए प्रभाव से चिंतित है ये छेवीं आंख उन्होंने चन्नी जी को बढ़ा